ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸੁਧਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ। ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਨਾ ਕਰੀਏ।
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਦੀ ਅਗਵਾਈ ਹੇਠ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦਾ ਉਦੇਸ਼ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਗੈਰ ਜਮਹੂਰੀ ਤਰੀਕੇ ਨਾਲ ਪ੍ਰਧਾਨ ਦੀਆਂ ਚੋਣਾਂ ਕਰਵਾਉਣ ਤੇ ਵਿਰੋਧ ਦਰਸਾਉਣਾ ਸੀ। ਪਾਰਟੀ ਵੱਲੋਂ ਸ਼੍ਰੋਮਣੀ ਕਮੇਟੀ ਹਾਊਸ ਵਿੱਚ ਮੰਗ ਪੱਤਰ ਸੌਂਪਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਕਈ ਅਹਿਮ ਮੰਗਾਂ ਸ਼ਾਮਿਲ ਸਨ, ਪਰ ਪੁਲਿਸ ਪ੍ਰਸ਼ਾਸਨ ਨੇ ਦਰਵਾਜ਼ੇ ਤੇ ਹੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੂੰ ਰੋਕ ਲਿਆ, ਜਿਸ ਕਾਰਨ ਸਥਿਤੀ ਵਿੱਚ ਤਣਾਅ ਪੈਦਾ ਹੋ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਮਾਨ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਦੀ ਕਾਰਗੁਜ਼ਾਰੀ ਨੂੰ ਗੈਰ ਜਮਹੂਰੀ ਤੇ ਸਿੱਖ ਸੰਗਤ ਦੀ ਇੱਛਾ ਦੇ ਉਲਟ ਕਰਾਰ ਦਿੱਤਾ। ਉਹਨਾਂ ਕਿਹਾ ਕਿ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਲਿਫਾਫਿਆਂ ਰਾਹੀਂ, ਅਰਥਾਤ ਪਹਿਲਾਂ ਤੋਂ ਤੈਅ ਕੀਤੇ ਨਾਮਾਂ ਅਨੁਸਾਰ ਕੀਤੀ ਜਾ ਰਹੀ ਹੈ, ਜੋ ਸਿੱਖ ਸੰਸਥਾਵਾਂ ਦੇ ਜਮਹੂਰੀਅਤ ਹੱਕਾਂ ਨਾਲ ਧੋਖਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੀ ਮਿਆਦ 2011 ਵਿੱਚ ਖਤਮ ਹੋ ਚੁੱਕੀ ਹੈ, ਪਰ ਚੋਣਾਂ ਨਾ ਹੋਣ ਕਰਕੇ ਇਸ ਸਮੇਂ ਕਮੇਟੀ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਹੈ। ਮਾਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣਨ ਦਾ ਹੱਕ ਸਿਰਫ ਸਿੱਖ ਸੰਗਤ ਕੋਲ ਹੈ, ਨਾ ਕਿ ਕਿਸੇ ਰਾਜਨੀਤਿਕ ਦਬਾਅ ਜਾਂ ਮਨਮਰਜ਼ੀ ਨਾਲ ਚੁਣੇ ਹੋਏ ਗਿਰੋਹ ਕੋਲ। ਇਮਾਨ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਧਾਰਮਿਕ ਮਾਮਲਿਆਂ ਤੇ ਗੈਰ ਜ਼ਿੰਮੇਵਾਰ ਰਵੱਈਆ ਅਪਣਾਉਣ ਤੇ ਵੀ ਗੰਭੀਰ ਰੋਸ ਜ਼ਾਹਰ ਕੀਤਾ। ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, 328 ਪਾਵਨ ਸਰੂਪਾਂ ਦੇ ਗੁੰਮ ਹੋਣ ਅਤੇ ਗੁਰਮੀਤ ਰਾਮ ਰਹੀਮ ਵਰਗੇ ਦੋਸ਼ੀਆਂ ਨੂੰ ਮੁਆਫੀ ਦੇਣ ਵਰਗੀਆਂ ਘਟਨਾਵਾਂ ਤੇ ਕਮੇਟੀ ਦਾ ਚੁੱਪ ਰਹਿਣਾ ਇਸ ਦੀ ਗੈਰ ਜ਼ਿੰਮੇਵਾਰੀ ਧਾਰਮਿਕ ਅਸਫਲਤਾ ਦਾ ਸਬੂਤ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਅੱਜ ਪੰਜਾਬ ਪੁਲਿਸ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਿੱਖ ਵਰਕਰਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਰੋਕਿਆ ਗਿਆ ਹੈ, ਜੋ ਕਿ ਸਿੱਖਾਂ ਦੇ ਜਮਹੂਰੀ ਤੇ ਧਾਰਮਿਕ ਅਧਿਕਾਰਾਂ ਤੇ ਵੱਡਾ ਡਾਕਾ ਹੈ। ਇਮਾਨ ਸਿੰਘ ਮਾਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਤੁਰੰਤ ਸੰਗਤ ਦੇ ਅੱਗੇ ਜਵਾਬਦੇਹ ਬਣਨਾ ਚਾਹੀਦਾ ਹੈ। ਉਹਨਾਂ ਮੰਗ ਕੀਤੀ ਕਿ ਕਮੇਟੀ ਦੇ ਸਮੂਹ ਮੈਂਬਰ ਤੁਰੰਤ ਅਸਤੀਫੇ ਦੇਣ ਤੇ ਨਵੀਆਂ ਚੋਣਾਂ ਸ਼ੁੱਧ ਤੇ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣ, ਤਾਂ ਜੋ ਸਿੱਖ ਜਥੇਬੰਦੀਆਂ ਤੇ ਸੰਗਤ ਦਾ ਭਰੋਸਾ ਦੁਬਾਰਾ ਬਣ ਸਕੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿੱਖ ਹੱਕਾਂ, ਗੁਰਮਤਿ ਜਮਹੂਰੀਅਤ ਹੱਕਾਂ ਦੀ ਰੱਖਿਆ ਲਈ ਹਮੇਸ਼ਾ ਮੋਰਚੇ ਤੇ ਰਹੇਗਾ।
ਕੀ ਸਰਦਾਰ ਬਹਾਦਰ?
ਚੱਲਦੇ ਆ।
ਕਿਹਦੇ ਸਰਦਾਰ?
ਮੈਂ ਜਾਣਾ
ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ?
ਦਫ਼ਤਰ ਬੈਠਨੇ ਆਪਾਂ, ਆਪਾਂ ਬੈਠਨੇ।
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸੁਧਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ।
ਯਾਰ, ਪਾਗਲ ਹੋ ਗਏ ਆ?
ਅੱਗੇ ਮੇਰੀ ਸੁਣੋ।
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਜੋ ਤੁਹਾਡਾ ਹੁਕਮ ਹੈ, ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਂਬਰ ਨੂੰ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ।
ਆ ਜਾਓ, ਉੱਥੇ ਚੱਲਦੇ ਆ।
ਚਾਹ ਪੀਣੇ ਆ।
ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਮੈਂ ਕਿਸੇ ਘਰ ਲੈਣਾ, ਮੈਂ ਲੈਣਾ।
ਬਾਬਾ ਜੀ, ਮੇਰੇ ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਸਾਡਾ ਸਿਰ ਚਰਨਾਂ ਚ ਹੁੰਦਾ ਹੈ।
ਗੁਰੂ ਘਰ ਰੋਕਿਆ।
ਆਹ ਦੇਖੋ, ਚਲੋ ਫਿਰ, ਚਲੋ ਚਲੋ।
ਚਲੋ, ਚਲੋ, ਚਲੋ।
ਇੱਥੇ ਲਵਾਂਗੇ।
ਮੈਮੋਰੈਂਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੈਂਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ।
ਤੁਸੀਂ ਦੋ ਜਣੇ
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ, ਇਹ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਮੇਰੀ ਗੱਲ ਪ੍ਰਤਾਪ ਸਿੰਘ ਸੁਣ ਲਓ।
ਹਾਂ, ਆਹ ਕਾਗਜ਼ ਦੇਣਾ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ ਹੈ। ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਹਾਂ।
ਮੈਂ ਜੀ,
ਅਸੀਂ ਕੋਈ ਹੱਲਾ ਮਾਰਾਂਗੇ?
ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ।
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਨਾ ਕਰੀਏ।
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਹਾਂ।
ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਹਰ ਵਾਰੀ
ਅਸੀਂ ਤਾਂ ਅੱਗੇ ਤੁਹਾਡੇ ਤੁਹਾਨੂੰ ਹਰ ਵਾਰੀ ਆ ਕੇ
ਫਿਰ ਚਲੋ।
ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਅੱਜ ਜਿਹੜਾ
ਅਸੀਂ ਦੋ ਬੰਦੇ ਇਹੋ ਹੀ ਜਾਣਾ।
ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਇਹ ਵੀ ਗੇਟ ਹੀ ਆ।
ਜਿੱਦ ਕਰਦੇ ਤੁਸੀਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਤੁਹਾਡੀ ਕੀ ਜਿੱਦ ਹੈ?
ਤੇ ਨਾਰਾ
ਕੀ ਜਿੱਦ ਹੈ ਸਾਡੇ ਤੇ? ਸਾਡੇ ਸਾਰੇ ਇਹ ਮਰੀਜ਼ ਵਰਗੇ ਬੰਦੇ ਆ। ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ?